ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਆਪਣੀ ਘਰ ਦੀ ਆਟਾ ਚੱਕੀ ਤੇ ਬਾਜਰੇ ਦਾ ਆਟਾ ਪੀਸ ਕੇ ਦਿਖਾਵਾਂਗੇ। ਦੋਸਤੋ, ਅਸੀਂ ਇਹ ਚੱਕੀ ਆਪਣੇ ਘਰ ਵਿੱਚ ਹੀ ਲਿਆਂਦੀ ਹੋਈ ਹੈ। ਇਸ ਰਾਹੀਂ ਅੱਜ ਅਸੀਂ ਤੁਹਾਨੂੰ ਬਾਜਰੇ ਦਾ ਆਟਾ ਪੀਸ ਕੇ ਦਿਖਾਵਾਂਗੇ। ਅਸੀਂ ਬਾਜਰਾ ਇਸ ਮਸ਼ੀਨ ਵਿੱਚ ਪਾ ਦਿੱਤਾ ਹੈ ਤੇ ਇਹ ਹੌਲੀ-ਹੌਲੀ ਨੀਚੇ ਡਿੱਗ ਰਿਹਾ ਹੈ ਤੇ ਆਟਾ ਬਣ ਕੇ ਨੀਚੇ ਥੱਲੇ ਵਾਲੇ ਡਰਮ ਵਿੱਚ ਜਾ ਰਿਹਾ ਹੈ। ਇੱਥੇ ਇੱਕ ਬਟਨ ਦਿੱਤਾ ਹੋਇਆ ਹੈ ਬਾਜਰੀ, ਜਿਸ ਨੂੰ ਕਿ ਦਬਾਉਣ ਤੋਂ ਬਾਅਦ ਹੀ ਇਹ ਬਾਜਰੇ ਦਾ ਆਟਾ ਪੀਸਣਾ ਸ਼ੁਰੂ ਕਰ ਦਿੰਦੀ ਹੈ। ਇੱਥੇ ਨਾਲ ਹੀ ਔਨ ਆਫ ਵਾਲਾ ਸਵਿਚ ਵੀ ਦਿੱਤਾ ਹੈ। ਇਸ ਨੂੰ ਔਨ ਕਰਨ ਤੋਂ ਬਾਅਦ ਹੀ ਬਾਜਰੀ ਵਾਲਾ ਬਟਨ ਦਬਾਉਣਾ ਹੈ, ਜਿਸ ਤੋਂ ਬਾਅਦ ਕਿ ਇਹ ਬਾਜਰਾ ਪੀਸਣਾ ਸ਼ੁਰੂ ਕਰੇਗੀ। ਹੁਣ ਸਾਡਾ ਆਟਾ ਪਿਸ ਚੁੱਕਾ ਹੈ ਤੇ ਅਸੀਂ ਤੁਹਾਨੂੰ ਇਸ ਆਟੇ ਨੂੰ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਆਟਾ ਕਿੰਨਾ ਬਰੀਕ ਤੇ ਕਿੰਨਾ ਵਧੀਆ ਪੀਠਿਆ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।